ਆਪਾਂ ਬਣਾਉਣ ਲੱਗੇ ਆ ਮੋਠ ਤੇ ਬਾਜਰੇ ਦੀ ਖਿਚੜੀ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਬਣਦੀ ਹੁੰਦੀ ਸੀ। ਅੱਗੇ ਬੁੜੀਆਂ ਕਹਿ ਦਿੰਦੀਆਂ ਸੀਗੀਆਂ, ਲੋਹੜੀ ਵਾਲੇ ਦਿਨ ਖਿਚੜੀ ਧਰਨੀ ਤੇ ਮਾਘੀ ਵਾਲੇ ਦਿਨ ਖਾਣੀ, ਤੇ ਫਿਰ ਬੁੜੀਆਂ ਨੇ ਕਹਿਣਾ ਪੋਹ ਰਿੱਝੀ ਤੇ ਮਾਂਹ ਖਾਧੀ। ਅੱਜ ਆਪਾਂ ਉਹ ਬਣਾਉਣ ਲੱਗੇ ਖਿਚੜੀ। ਪਹਿਲਾਂ ਆਪਾਂ ਸਿੰਪਲ ਬਾਜਰਾ ਲੈਣਾ ਜਮਾਂ, ਇਹਨੂੰ ਫਿਰ ਆਪਾਂ ਹੌਲੀ ਹੌਲੀ ਕੂੰਡੇ 'ਚ ਪਾ ਕੇ ਕੁੱਟੀ ਜਾਣਾ। ਪਹਿਲਾਂ ਤਾਂ ਇਹਨੂੰ ਹੌਲੀ ਹੌਲੀ ਕੁੱਟ ਕੇ ਕੰਡ ਲਾਉਣੀ ਇਹਦੀ, ਮੁੜ ਕੇ ਜਦੋਂ ਇਹਦੇ ਉੱਪਰੋਂ ਵੀ ਜਿਵੇਂ ਆਪਾਂ ਕਹਿ ਦਈਏ ਦਾਣਿਆਂ ਦੀ ਚੁੰਡ ਜੀ ਭੁਰ ਜਾਵੇ, ਉਸ ਤੋਂ ਬਾਅਦ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਕੁੱਟੀ ਜਾਣਾ। ਕੁਛ ਟਾਈਮ ਕੁੱਟਣ ਤੋਂ ਬਾਅਦ ਇਹਦਾ ਸਾਰਾ ਛਿਲਕਾ ਉੱਤਰ ਜਾਵੇਗਾ ਤੇ ਇਹਦੀ ਗਿਰੀ ਨਿਕਲ ਜਾਵੇਗੀ। ਗਿਰੀ ਨਿਕਲਣ ਤੋਂ ਬਾਅਦ ਫਿਰ ਇਹਨੂੰ ਆਪਾਂ ਸੁਕਾਵਾਂਗੇ, ਸੁਕਾਉਣ ਤੋਂ ਬਾਅਦ ਛੱਟਾਂਗੇ। ਇਹਨੂੰ ਪੁਰਾਣੇ ਜ਼ਮਾਨੇ 'ਚ ਬੁੜੀਆਂ ਕਹਿੰਦੇ ਬਾਜਰਾ ਛੁਲਕਣਾ। ਲਗਾਤਾਰ ਹੁਣ ਇਹਨੂੰ ਇੱਕ ਘੰਟਾ ਕੁੱਟਣ ਤੋਂ ਬਾਅਦ ਇਹਦਾ ਸਾਰਾ ਛਿਲਕਾ ਲਹਿ ਚੁੱਕਾ, ਤੁਸੀਂ ਦੇਖ ਸਕਦੇ ਹੋ। ਆਵੇ ਛਿਲਕਾ ਲਹਿ ਕੇ ਆਵੇ ਕੂੰਡੇ ਦੇ ਨਾਲ ਲੱਗਣ ਲੱਗ ਗਿਆ। ਇਹ ਇਕੱਲਾ ਛਿਲਕਾ ਹੈ। ਹੁਣ ਇਹ ਆਪਸ ਵਿੱਚ ਜਮਾਂ ਇਕੱਠਾ ਹੋਣ ਲੱਗ ਗਿਆ। ਇਹ ਐਂ ਲੱਗ ਗਿਆ ਜਿਵੇਂ ਆਟਾ ਬਣ ਗਿਆ ਹੁੰਦਾ, ਵੀ ਵਿੱਚ ਇਹਦੇ ਗਿਰੀਆਂ ਹਜੇ ਹੈਗੀਆਂ, ਥੋੜਾ ਜਿਹਾ ਦਰਦਰਾ ਹੈ। ਇਹਨੂੰ ਆਪਾਂ ਜ਼ਿਆਦਾ ਜ਼ੋਰ ਨਾਲ ਵੀ ਨਹੀਂ ਕੁੱਟਣਾ ਕਿ ਦਾਣਾ ਟੁੱਟ ਜੇ, ਤੇ ਜ਼ਿਆਦਾ ਪੋਲਾ ਵੀ ਨਹੀਂ ਕੁੱਟਣਾ ਵੀ ਛਿਲਕਾ ਨਾ ਲਵੇ। ਹੁਣ ਇੱਕ ਦੂਜੇ ਦੇ ਨਾਲ ਰਗੜ ਰਗੜ ਕੇ ਇਹਦਾ ਛਿਲਕਾ ਜਮਾਂ ਲਹਿ ਗਿਆ। ਇਹ ਦੇਖੋ ਹਲਕੀ ਜਿਹੀ ਪਿੰਨੀ ਬਣਨ ਲੱਗ ਗਈ ਆਵੇ, ਮਤਲਬ ਵੱਜਣ ਲੱਗ ਗਿਆ ਤੇ ਇਹ ਨਕਲੇ ਦੇ ਆਪਣਾ ਛਿਲਕਾ ਪੂਰਾ ਲਹਿ ਚੁੱਕਿਆ। ਹੁਣ ਆਪਾਂ ਨੂੰ ਥੋੜੇ ਟਾਈਮ ਲਈ ਆਪਾਂ ਸੁੱਕਣਾ ਪਾਵਾਂਗੇ। ਲੋ ਵੀ ਸੁੱਖੀ ਨੇ ਬਾਜਰਾ ਸੁੱਕਣਾ ਪਾਤਾ। ਹੁਣ ਇਹਨੂੰ ਆਪਾਂ ਦੋ ਤਿੰਨ ਦਿਨ ਲਗਾਤਾਰ ਵੀ ਧੁੱਪ ਲਵਾ ਸਕਦੇ ਹਾਂ ਜੇ ਨਾ ਸੁੱਕੇ ਤਾਂ। ਇਹਨੂੰ ਗਿੱਲੇ ਨੂੰ ਨਹੀਂ ਹੁਣ ਦੁਬਾਰਾ ਕੁੱਟਣਾ, ਫਿਰ ਖਰਾਬ ਹੋ ਜਾਊਗਾ। ਲਓ ਹੁਣ ਫਿਰ ਆਪਾਂ ਦੁਬਾਰਾ ਉਸੇ ਤਰੀਕੇ ਨਾਲ ਪੋਲਾ ਪੰਜ ਕੁ ਮਿੰਟ ਰਗੜਨ ਤੋਂ ਬਾਅਦ ਦੇਖੋ ਹੁਣ ਆਪਣਾ ਬਾਜਰੇ ਤੋਂ ਛਿਲਕਾ ਜਮਾਂ ਰਹਿ ਚੁੱਕਾ ਤੇ ਇਕੱਲੀ ਗਿਰੀ ਵਿੱਚ ਰਹਿ ਗਈ ਹੈ। ਹੁਣ ਆਪਾਂ ਇਹਨੂੰ ਛੱਟਾਂਗੇ ਤੇ ਗਿਰੀ ਅਲੱਗ ਕਰਾਂਗੇ, ਫਿਰ ਤੁਹਾਨੂੰ ਮੈਂ ਗਿਰੀ ਅਲੱਗ ਕਰਕੇ। ਹੁਣ ਆਪਾਂ ਇੱਕ ਕੌਲੀ ਛੱਟੇ ਹੋਏ ਬਾਜਰੇ ਦੀ ਲਈ ਹੈ ਤੇ ਇਹਦੇ ਵਿੱਚ ਇੱਕ ਕੌਲੀ ਆਪਾਂ ਮੋਠਾਂ ਦੀ ਪਾ ਲੈਣੀ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰਕੇ ਧੋ ਲੈਣਾ ਪਾਣੀ ਨਾਲ, ਸਾਫ਼ ਪਾਣੀ ਨਾਲ। ਤਿੰਨ ਗਲਾਸ ਪਾਣੀ ਦੇ ਪਾ ਕੇ ਪਹਿਲਾਂ ਹਾਰੀ ਤੇ ਧਰਤੇ ਸੀਗੇ। ਤੁਸੀਂ ਚੁੱਲ੍ਹੇ ਤੇ, ਗੈਸ ਤੇ ਕਿਤੇ ਵੀ ਬਣਾ ਸਕਦੇ ਹੋ, ਪਰ ਆਪਾਂ ਹਾਰੀ ਕਰਕੇ ਹਾਰੀ ਤੇ ਬਣਾਉਣ ਲੱਗੇ ਆ। ਹੁਣ ਇਹਨੂੰ ਤਿੰਨ ਗਲਾਸ ਪਾਣੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਪਾ ਦੇਣਾ। ਆਪਾਂ ਅੱਧੀ ਕੜਛੀ ਦੇਸੀ ਘਿਓ ਦੀ ਪਾ ਦੇਣੀ ਹੈ, ਕਿਉਂਕਿ ਇਹ ਉੱਬਲ ਕੇ ਬਾਹਰ ਨਾ ਨਿਕਲੇ। ਹੁਣ ਇਹਦੇ 'ਚ ਤੁਸੀਂ ਸਵਾਦ ਅਨੁਸਾਰ ਨਮਕ ਪਾ ਸਕਦੇ ਆ ਆਪਦਾ, ਜਿੰਨਾ ਕੁ ਤੁਸੀਂ ਖਾਂਦੇ ਆ। ਅਸੀਂ ਥੋੜਾ ਜਿਹਾ ਵੱਧ ਹੀ ਖਾਂਦੇ ਆ, ਅਸੀਂ ਉਸ ਹਿਸਾਬ ਨਾਲ ਹੀ ਪਾਵਾਂਗੇ। ਸੰਗਰਾਂਦ ਦਾ ਦਿਹਾੜਾ ਅੱਜ, ਮਾਘੀ ਵਾਲਾ ਦਿਨ ਹੈ ਤੇ ਆਪਾਂ ਪੋਹ ਰਿੱਧੀ ਤੇ ਮਾਂਹ ਖਾਧੀ ਵਾਲੀ ਖਿਚੜੀ ਬਣਾ ਲਈ ਹੈ। ਹੁਣ ਇਹਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਖਾ ਸਕਦੇ ਹਾਂ, ਜਾਂ ਕੋਈ ਇਹਦੇ ਵਿੱਚ ਲੱਸੀ ਵੀ ਪਾ ਲੈਂਦਾ ਤੇ ਆਪਾਂ ਇਹਨੂੰ ਗਰਮ ਕਰਕੇ ਦੇਸੀ ਘਿਓ ਪਾ ਕੇ ਵੀ ਖਾ ਸਕਦੇ ਹਾਂ, ਕੱਲਾ ਦਹੀਂ ਪਾ ਕੇ ਵੀ ਖਾ ਸਕਦੇ ਹਾਂ। ਜੇ ਕਿਸੇ ਨੇ ਕੁਝ ਵੀ ਨਹੀਂ ਪਾਉਣਾ ਤਾਂ ਸਿੰਪਲ ਵੀ ਖਾ ਸਕਦੇ ਹਾਂ। ਪਹਿਲਾਂ ਕੀ ਕਰਦੇ ਸੀਗੇ ਲੋਕੀ, ਇਹਨੂੰ ਕੌਲਾ ਭਰ ਕੇ ਨਾ ਖਿਚੜੀ ਦਾ ਤੇ ਦੁੱਧ ਦੀਆਂ ਸਿੱਧੀਆਂ ਧਾਰਾਂ ਮਾਰਦੇ ਸੀਗੇ, ਉਹਨੂੰ ਕਹਿੰਦੇ ਤਿਉੜ ਬਣਾਇਆ। ਚਲੋ ਜੀ, ਜਿਹਨੇ ਜਿਹਨੇ ਖਿਚੜੀ ਖਾਧੀ ਤੇ ਜਰੂਰ ਮੈਸੇਜ ਕਰਕੇ ਦੱਸਿਓ ਵੀ ਅਸੀਂ ਖਾਧੀ ਹੈ। ਮੈਂ ਤਾਂ ਹੁਣ ਖਾਣ ਲੱਗਾ, ਆਜੋ ਜਿਹਨੇ ਖਾਣੀ ਹੈ।